ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਜਿਹੜੀ ਚੀਜ਼ ਹਰ ਬੰਦੇ ਕੋਲ ਨਾ ਹੋਵੇ, ਕੁਝ ਲੋਕ ਹੀ ਉਹਨੂੰ ਅਫੋਰਡ ਕਰ ਸਕਣ, ਉਹਨੂੰ ਆਪਾਂ ਲਗਜ਼ਰੀ ਕਹਿੰਦੇ ਆ, ਉਹਨੂੰ ਠਾਠ ਬਾਠ ਦੀ ਨਿਸ਼ਾਨੀ ਕਹਿੰਦੇ ਆ। ਤੇ ਇਹ ਜਿਹੜੀ ਲਗਜ਼ਰੀ ਦੇ ਜਿਹੜੇ ਪ੍ਰਤੀਕ ਨੇ, ਇਹ ਸਮੇਂ ਦੇ ਨਾਲ ਬਦਲਦੇ ਰਹਿੰਦੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਦਲਦੇ ਰਹਿਣਗੇ। ਸੱਠ ਦੇ ਦਹਾਕੇ ਵਿੱਚ ਕਾਰ ਹੋਣਾ ਇੱਕ ਸ਼ਾਨੋ ਸ਼ੌਕਤ ਦੀ ਨਿਸ਼ਾਨੀ ਸੀ। ਸੱਤਰ ਦੇ ਦਹਾਕੇ ਵਿੱਚ ਟੈਲੀਫੋਨ ਬਣਿਆ ਲਗਜ਼ਰੀ ਦਾ ਪ੍ਰਤੀਕ, ਸ਼ਾਨੋ ਸ਼ੌਕਤ ਦਾ ਪ੍ਰਤੀਕ। ਅੱਸੀ ਦੇ ਦਹਾਕੇ ਵਿੱਚ ਟੈਲੀਵਿਜ਼ਨ ਨੇ ਇਹਦੀ ਜਗ੍ਹਾ ਲੈ ਲਈ। ਨੱਬੇ ਦੇ ਦਹਾਕੇ ਵਿੱਚ ਕੰਪਿਊਟਰ ਹੋਣਾ ਇੱਕ ਸ਼ਾਨੋ ਸ਼ੌਕਤ ਦਾ ਪ੍ਰਤੀਕ ਬਣਿਆ। ਦੋ ਹਜ਼ਾਰ ਦੇ ਦਹਾਕੇ ਵਿੱਚ ਫੋਨ, ਆਈਫੋਨ ਜਿਹੜਾ ਹੁਣ ਉਹ ਇੱਕ ਸ਼ਾਨੋ ਸ਼ੌਕਤ ਦੀ ਨਿਸ਼ਾਨੀ ਬਣਿਆ। ਦੋ ਹਜ਼ਾਰ ਦਸ ਦੇ ਦਹਾਕੇ ਵਿੱਚ ਇੰਟਰਨੈਟ ਹੋਣਾ ਇੱਕ ਵੱਡੀ ਸ਼ਾਨ ਦੀ ਗੱਲ ਸੀ। ਇਹ ਸੂਚੀ ਦਾ ਕੋਈ ਅੰਤ ਨਹੀਂ ਹੈ, ਪਰ ਹੁਣ ਜਿਵੇਂ ਜਿਵੇਂ ਪੀੜ੍ਹੀਆਂ ਲੰਘ ਗਈਆਂ, ਇਹ ਸਾਰੀਆਂ ਐਸ਼ੋ ਆਰਾਮ ਦੀਆਂ ਜਿਹੜੀਆਂ ਚੀਜ਼ਾਂ ਨੇ, ਇਹ ਜ਼ਰੂਰਤਾਂ ਬਣ ਗਈਆਂ। ਤੇ ਹੁਣ ਅੱਜ ਦੀ ਡੇਟ ਦੇ ਵਿੱਚ ਸ਼ਾਨੋ ਸ਼ੌਕਤ ਦੀ ਨਿਸ਼ਾਨੀ ਕੀ ਹੈ, ਪ੍ਰਤੀਕ ਕੀ ਹੈ? ਹੁਣ ਲਗਜ਼ਰੀ ਕਿਸੇ ਕਰੂਜ਼ ਲਾਈਨਰ ਦੇ ਉੱਪਰ ਜਾ ਕੇ ਕਿਸੇ ਬਹੁਤ ਰਿਨਾਊਂਡ ਸ਼ੈਫ ਦੇ ਹੱਥ ਦਾ ਬਣਿਆ ਹੋਇਆ ਖਾਣਾ ਬਿਲਕੁਲ ਨਹੀਂ ਹੈ, ਬਲਕਿ ਹੁਣ ਲਗਜ਼ਰੀ ਹੈ ਆਪਣੇ ਘਰ ਦੇ ਵਿੱਚ, ਆਪਣੇ ਕਿਚਨ ਗਾਰਡਨ ਜਾਂ ਆਪਣੇ ਖੇਤ ਦੇ ਵਿੱਚ ਜ਼ਹਿਰ ਮੁਕਤ ਭੋਜਨ ਉਗਾ ਕੇ ਖਾਣਾ। ਹੁਣ ਲਗਜ਼ਰੀ ਤੁਹਾਡੇ ਘਰ ਵਿੱਚ ਲਿਫਟ ਹੋਣਾ ਨਹੀਂ ਹੈਗਾ। ਹੁਣ ਲਗਜ਼ਰੀ ਹੈ ਜੇ ਤੁਸੀਂ ਭੱਜ ਕੇ ਪੌੜੀਆਂ ਚੜ੍ਹ ਉਤਰ ਸਕਦੇ ਹੋ। ਹੁਣ ਵੱਡਾ ਫਰਿੱਜ ਖਰੀਦਣਾ ਕੋਈ ਲਗਜ਼ਰੀ ਨਹੀਂ ਹੈਗਾ। ਹੁਣ ਲਗਜ਼ਰੀ ਹੈ ਆਪਣਾ ਖਾਣਾ ਆਪ ਬਣਾਉਣਾ ਜਾਣਨਾ। ਅੱਜ ਦੇ ਦੌਰ ਵਿੱਚ ਨਾ ਹੋਮ ਥੀਏਟਰ ਦੇ ਮਾਲਕ ਹੋਣਾ, ਵੱਡੀ ਸਕਰੀਨ ਵਾਲੇ ਥੀਏਟਰ ਦਾ ਮਾਲਕ ਹੋਣਾ ਬਿਲਕੁਲ ਲਗਜ਼ਰੀ ਨਹੀਂ ਹੈਗੀ। ਲਗਜ਼ਰੀ ਹੈ ਜੇ ਤੁਸੀਂ ਸਰੀਰਕ ਤੌਰ ਦੇ ਉੱਤੇ ਬਾਹਰ ਖੁੱਲ੍ਹੀ ਹਵਾ ਦੇ ਵਿੱਚ ਖੇਡਦੇ ਹੋ। ਅੱਜ ਦੇ ਦੌਰ ਵਿੱਚ ਮਹਿੰਗੀਆਂ ਘੜੀਆਂ ਹੋਣਾ ਬਿਲਕੁਲ ਲਗਜ਼ਰੀ ਦਾ ਪ੍ਰਤੀਕ ਨਹੀਂ ਹੈ। ਪਰਿਵਾਰ ਅਤੇ ਦੋਸਤਾਂ ਦੇ ਨਾਲ ਵਧੀਆ ਸਮਾਂ ਬਿਤਾਉਣ ਦੀ ਸਮਰੱਥਾ ਜੇ ਹੈ, ਉਹਦਾ ਉਹ ਟਾਈਮ ਤੁਹਾਡੇ ਕੋਲ ਹੈ, ਇਹ ਲਗਜ਼ਰੀ ਹੈ। ਹੁਣ ਇਹ ਹਰੇਕ ਬੰਦਾ ਅਫੋਰਡ ਨਹੀਂ ਕਰ ਸਕਦਾ। ਕਿਸੇ ਸੁਪਰ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਜਾ ਕੇ ਚੈੱਕਅਪ ਕਰਾਉਣਾ ਦੀ ਸਮਰੱਥਾ ਜਿਹੜੀ ਹੈ, ਉਹ ਬਿਲਕੁਲ ਤੁਹਾਡੀ ਲਗਜ਼ਰੀ ਨਹੀਂ ਹੈ, ਉਹ ਸ਼ਾਨੋ ਸ਼ੌਕਤ ਨਹੀਂ ਦਰਸਾਉਂਦਾ। ਜਰਾ ਉਹਨਾਂ ਚੀਜ਼ਾਂ ਬਾਰੇ ਆਪਾਂ ਸੋਚੀਏ ਜੋ ਅਸਲ ਵਿੱਚ ਪੈਸਾ ਖਰੀਦ ਹੀ ਨਹੀਂ ਸਕਦਾ। ਸਿਹਤਮੰਦ ਰਹਿਣਾ, ਖੁਸ਼ ਰਹਿਣਾ, ਪਿਆਰ ਨਾਲ ਪਰਿਵਾਰ ਦੇ ਵਿੱਚ ਰਹਿਣਾ, ਪਿਆਰ ਕਰਨ ਵਾਲੇ ਦੋਸਤ ਹੋਣਾ, ਪ੍ਰਦੂਸ਼ਣ ਰਹਿਤ ਜਗ੍ਹਾ ਦੇ ਵਿੱਚ ਰਹਿਣਾ, ਮਨ ਦੀ ਸ਼ਾਂਤੀ, ਬੱਚਿਆਂ ਦਾ ਆਪਣੇ ਮਾਤਾ ਪਿਤਾ ਦੇ ਨਾਲ ਪਿਆਰ ਸਤਿਕਾਰ ਨਾਲ ਰਹਿਣਾ, ਇਹ ਹੈ ਲਗਜ਼ਰੀ ਅੱਜ ਦੀ ਡੇਟ ਦੇ ਵਿੱਚ। ਲਗਜ਼ਰੀ ਹੈ ਸ਼ੁੱਧ ਪਾਣੀ, ਲਗਜ਼ਰੀ ਹੈ ਸਨਸ਼ਾਈਨ, ਖਿੜੀ ਧੁੱਪ, ਖੁੱਲ੍ਹ ਕੇ ਹੱਸਣਾ ਹੈ ਲਗਜ਼ਰੀ। ਲਗਜ਼ਰੀ ਤਾਜ਼ੀ ਸ਼ੁੱਧ ਹਵਾ ਹੈ। ਅੱਜ ਕੱਲ੍ਹ ਇੰਸ਼ੋਰੈਂਸ ਤਾਂ ਬਹੁਤ ਹੈ, ਬਹੁਤ ਮਿਲਦੀ ਹੈ ਤੁਹਾਨੂੰ, ਪਰ ਸੇਫਟੀ ਲਗਜ਼ਰੀ ਬਣ ਗਈ ਹੋਈ ਹੈ। ਮੰਦਰ, ਮਸਜਿਦ, ਗੁਰਦੁਆਰੇ, ਗਿਰਜੇ ਬੇਸ਼ੁਮਾਰ ਨੇ, ਪਰ ਭਰੋਸਾ ਜਿਹੜਾ ਉਹ ਲਗਜ਼ਰੀ ਹੈ ਅੱਜ ਦੀ ਡੇਟ 'ਚ। ਲਗਜ਼ਰੀ ਹਰ ਉਹ ਚੀਜ਼ ਹੈ ਜਿਹੜੀ ਦੁਰਲੱਭ ਹੁੰਦੀ ਹੈ, ਜਿਹੜਾ ਸਮੇਂ ਦੇ ਵਿੱਚ ਹਰ ਬੰਦਾ ਨਹੀਂ ਅਫੋਰਡ ਕਰ ਸਕਦਾ। ਸ਼ਿਸ਼ਟਾਚਾਰ, ਸਮਝ, ਇਮਾਨਦਾਰੀ, ਇਹ ਨਵੀਆਂ ਲਗਜ਼ਰੀਆਂ ਨੇ। ਪੈਸਾ ਨਾ ਨੈਤਿਕਤਾ, ਕਾਮਨ ਸੈਂਸ ਤੇ ਆਪਸੀ ਸਤਿਕਾਰ, ਸਹਿਜਤਾ, ਇਹ ਤੁਹਾਨੂੰ ਬਿਲਕੁਲ ਖਰੀਦ ਕੇ ਨਹੀਂ ਦੇ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਹੈ, ਇਹ ਲੋਕਾਂ ਦੀ ਜ਼ਰੂਰਤ ਬਣੀ ਬਣਨ ਵਾਲੀ ਹੈ, ਪਰ ਲਗਜ਼ਰੀ ਹੋਊਗੀ ਐਚ ਆਈ, ਹਿਊਮਨ ਇੰਟੈਲੀਜੈਂਸ। ਤੋ ਆਓ ਆਪਾਂ ਆਪਣਾ ਖਾਣਾ ਉਗਾਉਣਾ, ਪਕਾਉਣਾ ਤੇ ਖਾਣਾ ਸਿੱਖੀਏ। ਹੁਣ ਸਮੇਂ-ਸਮੇਂ ਦੇ ਉੱਤੇ ਅਸੀਂ ਇੱਕ ਬਾਗ ਤਿਆਰ ਕਰ ਰਹੇ ਹਾਂ, ਉਹਦੇ ਵਿੱਚ ਔਰਗੈਨਿਕਲੀ ਤੁਸੀਂ ਕਿਵੇਂ ਆਪਣੀਆਂ ਸਬਜ਼ੀਆਂ ਤੇ ਫਲ ਉਗਾਉਣੇ ਨੇ, ਉਹਦੇ ਬਾਰੇ ਰੀਅਲ ਟਾਈਮ ਦੇ ਵਿੱਚ ਚਰਚਾ ਹੋਊਗੀ। ਜੋ ਉੱਥੇ ਹੋ ਰਿਹਾ ਉਹਨੂੰ ਸਮੇਂ-ਸਮੇਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਖਾਣਾ ਪਕਾਉਣ ਬਾਰੇ ਵੀ ਕਿਸ ਤਰ੍ਹਾਂ ਆਪਾਂ ਉਹਨੂੰ ਪਕਾਈਏ ਤਾਂ ਕਿ ਉਹ ਉਹਦਾ ਜਿਹੜਾ ਪੋਸ਼ਣ ਤੱਤ, ਪੋਸ਼ਕ ਤੱਤ ਨੇ ਉਹ ਰਹਿਣ ਔਰ ਸਵਾਦ ਵੀ ਬਣੇ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ।